ਕਾਸ ਕੀ ਕਮੀ ਰਗੀ ਪਿਆਰ ਤੇ ਫਿਰ ਇੱਕ ਆ ਮੁਕਾਦੋ ਕੀਤਾ ਦਸੀ ਦਸਦੀ ਨਹੀਂ ਰਾਏ ਦਾ ਫੋਨ ਚੱਲ ਰਾਇ ਨੂੰ ਵੀ ਬੋਤਾ ਚੱਲੋ ਚੱਲੋ ਕਰੋ ਚੱਲੋ ਚੱਲੋ ਨਹੀਂ ਮ ਜਾਣਦੇ ਇਧਰ ਰੁਕ ਜਾਣਾ ਇੱਕ ਮੈਂ ਨਾ ਨਾ ਉਹ ਤਾਂ ਫੇ ਲੋਕ ਇਹਨੇ ਬਚਾ ਜਨਾ ਇਹ ਕੱਟਿਆ ਗਿਆ ਚੱਲ ਮਰ ਬਾਈ ਬਾਈ ਪ੍ਰੀਤਾ ਚੱਲ ਪਰਲੇ ਪਾਸ ਓਏ ਪ੍ਰੀਤਾ ਬਾਈ ਬਾਈ ਮਰ ਗਿਆ ਯਾ ਪ੍ਰੀਤਾ ਸੱਟ ਲੀ ਦੋਵਾਂ ਜੀਆਂ ਨੇ ਪ੍ਰੀਤਾ ਪ੍ਰੀਤਾ ਡਾੜੀ ਜਾਣ ਦੇ ਮਰਨੇ ਕਿਉਂ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਸਲਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲੀ ਤੂੰ ਤੂੰ ਜੈ ਨਹੀਂ ਸਾਂਭਣੀ ਐ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਦੱਸੇ ਸਾਡੀ ਮੈਂ ਵੀ ਚੱਲੀ ਉਹ ਤੇ ਨਾ ਨ ਕਿੱਤੇ ਗਈ ਜੜੀ ਬਲ ਕੁੜੀ ਪ੍ਰੇਤ ਡਾੜੀ ਚੱਲੇ ਪ੍ਰੇਤ ਡਾੜੀ ਨਾਲਾ ਨਾਲ ਰਾਇਨ ਨੂੰ ਪੋਹਣਾ ਸੜਤੀ ਆ ਵੇ ਲੋਕ ਕੀ ਅੰਤ ਮਾਰਾ ਖਾਣ ਦੀ ਸੜਾਂ ਅੰਤ ਮਾਰਾ ਦਿੱਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਰੀ ਤਿੰਨ ਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂ ਸੀ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਦਿੱਤਾ ਸੀਗਾ ਇੱਕ ਰੀ ਨਹੀਂ ਦੋ ਵਰੀਂ ਤੇ ਜੀ ਰੀ ਉਹਨੇ ਕਿੱਥੇ ਗਈ ਚਲੀ ਆ ਪ੍ਰੀਤ ਡਾਡੀ ਮਰਨ ਪ੍ਰੀਤ ਡਾਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰਾਂਗੇ। ਇਹ ਦਾੜੀ ਮੈਨੂੰ ਦੱਸਦੇ ਆਂ ਨਹੀਂ ਕਿ ਉਹ ਪੱਜ ਕੇ ਰਹਿ ਗਿਆ ਹੈ। ਜਿਹੜਾ ਹਨੇਰ ਦੇ ਵਿੱਚ ਸਟਿਆ ਜੀ ਉਹਨਾਂ ਕੀ ਮਾਮਲਾ ਹੈਗਾ ਤੇ ਕੀ ਕਰ ਰਹੇ ਹਾਂ? ਹਾਂ ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ ਕੇ ਨਹਿਰ ਦੇ ਵਿੱਚ ਸਿੱਟਾ ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀ ਐਂਡਿਸਪੈਚ ਕੀਤੀ ਹੈ ਇਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਿਉਂਦੀ ਨੂੰ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜੜੀ ਪਾਬੰਦੀ ਕਰ ਰਹੀ ਕੀ ਕਾਰਨ ਰੈਸ ਕਰਕੇ ਜਿਆ ਉਹ ਜਿਹੜਾ ਉਹ ਪੁਛਗੇਸ਼ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸੀ ਉਹ ਲੜਕੀ ਹੈਗੀ ਸੀ ਲੜਕੀ ਕਰੀਬ 19-20 ਸਾਲ ਦੀ ਮੰਨਣਾ ਤੁਸੀਂ ਕਹਿੰਦਾ ਸਰ ਹਾਂਜੀ ਕੇਸ ਜਿਸਟਰ ਹੋ ਗਿਆ ਮਰਡਰ ਦਾ ਕੇਸ ਜਿਸਟਰ ਤੇ ਉਹ ਅਰੈਸਟ ਕਰ ਲਿਆ ਸਰ ਡੈਡ ਬਡੀ ਮੇਰੀ ਸੀ ਨਹੀਂ ਮੌਤ ਕਿਉਂ ਰਵਗੀ ਇਹ ਨਾਮ ਕੀ ਤੇਰਾ ਯਾਰ ਕਿ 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 ਬਾਈ ਬਾਨੀਗਾ ਕਿਥੇ ਨਾਲ ਕਰਦਾ ਮੈਂ ਕਿਦਾਂ ਦਫਤਰ ਕਰਦਾ ਕਿਥੇ ਕੰਮ ਕਰਦਾ ਜ਼ਿਲ੍ਹਾ ਵਿਦਗਾਰ ਦਫਤਰ ਕਾਰੋਬਾਰ ਦੀ ਤਾਂ ਆਪਣੀ ਬੈਟਰੀ ਨੂੰ ਕਿਉਂ ਮੌਤੇ ਘਾੜ ਉਤਾਰਿਆ ਤੂੰ ਸਰ ਇਹਦੇ ਦੋ ਵਰੀ ਕਾਰੇ ਸੀ ਦੇਖ ਲਈ ਤੇ ਹੱਥ ਪੈਰ ਜੋੜੇ ਸੀਗੇ ਪਰ ਪੁੱਤ ਕੋ ਕਹਿਣਾ ਆ ਗਿਆ ਮੰਨ ਗਿਆ ਇੱਕ ਜਿੱਦ ਨੇ ਇਸੇ ਇੱਕ ਆਟ ਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ ਨਿੱਕੀ ਕੁੜੀ ਨੇ ਅੰਦੀ ਪਾਪਾ ਆਹ ਦਰਨ ਲੈਣਾ ਕੀ ਦਸਾ ਕੁੜੀ ਨੇ ਕਹਿੰਦੀ papa ਆਪਣਾ ਕੁਝ ਦੇਣਾ ਚਾਹੁੰਦੀ ਹਾਂ ਕੌਣ ਆਪਣੀ ਪ੍ਰੀਤ ਤੇ ਮੈਂ ਇਹਨੂੰ ਫੇਰ ਹੱਥ ਜੋੜੇ ਮੈਂ ਆਹ ਪੁੱਤ ਲੈਣਾ ਇਹਦੇ ਤੋਂ 1.5 ਮਹੀਨਾ ਮੈਂ ਪਹਿਲਾਂ ਮੇਰੇ ਦਫ਼ਤਰ ਤੱਕ ਵੀ ਪਤਾ ਮੈਂ ਆਪ ਵੀ ਨਹਿਰ ਚਾਲ ਮਾਰਨ ਗਈ ਮੈਂ ਆਹ ਪੁੱਤ ਸੰਭਝਾ ਮੈਂ ਕਿ ਪਤਾ ਧਾਰੀ ਜਾਵਾਂ ਪਰ ਉਹਦੇ ਦੇ ਚਾ ਫਿਰ ਕੀ ਹੋਇਆ ਫਿਰ ਜਦ ਮੈਂ ਉਹ ਦਿਨ ਆਇਆ ਮੈਂ ਕਿਹਾ ਪੁੱਤ ਆ ਕੀ ਤਾਰਾ ਕੀਤਾ ਤੇ ਵੀ ਮੈਂ ਕਰਨੇ ਕਰਨੇ ਬਿਉ ਤੁਹਾਡੇ ਤੋਂ ਹੁੰਦਾ ਕਿਹੜੀ ਨਹਿਰਾ ਸਟਾ ਕੁੜੀ ਨੇ ਮੈਂ ਅਸਰਾ ਨੋਗਾਰੂ ਤੇ ਪਾਲ ਸੈਂਕਲ ਹਸਪੀਟਲ ਤੱਕਵੇਂ ਸਟੇ ਕੋਈ ਆਖੋ ਤੂੰ ਬੰਨੇ ਹਾਂਜੀ ਹਾਂਜੀ ਨਾ ਆਪੇ